2-3 ਸਾਲ ਤਨ ਪਤਾ ਹੈ ਇਦਾਂ ਲੋਕਡਾਊਨ ਚ ਲੰਘ ਗਿਆ ਫਿਰ ਫ੍ਰੀ ਬੈਠੇ ਹਣ ਮम्मा ਨੇ ਕਹਿੰਨੇ ਤੂੰ ਐਡਾ ਕਰਦਾ ਪਹਿਲਾਂ ਡਰਾਇੰਗ ਕਰਦਾ ਰਹਿ ਤੂੰ ਡਰਾਇੰਗ ਕਰ ਲੈ ਫਿਰ ਮੈਂ ਇੱਕ ਸਿੰਪਲ ਇੱਕ ਡਰਾਇੰਗ ਬੁੱਕ ਲਈ ਇੱਕ ਪੈਨਸਲ ਲਈ ਉੱਤੋਂ ਬਹੁਤ ਮੈਂ ਡਰਾਇੰਗ ਕਰਨੀ ਸਟਾਰਟ ਕਰਤੀ ਫਿਰ ਮੈਂ YouTube ਰਾਹੀਂ ਵੱਡੇ ਵੱਡੇ ਆਰਟਿਸਟ ਦੇਖਦਾ ਉੱਥੋਂ ਪੈਨਸਲ ਦੀ ਤਾਂ ਪਤਾ ਕੀਤਾ ਕਿ ਕਿਹੜੀ ਪੈਨਸਲ ਹੁੰਦੀ ਆ ਕਿਹੜੇ ਆ ਕਲਰ ਜਿਹੜੇ ਯੂਜ਼ ਕਰਦੇ ਆ ਪ੍ਰੋਫੈਸ਼ਨਲ ਟੋਰ ਦੇ ਪਨਾ ਦੀ ਕੋਸ਼ਿਸ਼ ਕੀਤੀ ਸੀ ਬਟ ਮੈਨੂੰ ਤੁਹਾਨੂੰ ਦੱਸਿਆ ਉਹ ਕਿ ਮੈਂ ਬਾਹਰ ਗਿਆ ਕਿਸੇ ਸਿੱਖਣ ਵਾਸਤੇ ਕਿ ਚਲ ਕੇ ਤਾਂ ਹੋਰ ਡਿਵੈਲਪ ਕਰਦਾ ਹਾਂ ਜੀ ਨੂੰ ਲੈ ਕੇ ਬਟ ਫੀਸ ਕਾਫੀ ਜ਼ਿਆਦਾ ਹੋਣ ਕਰਨਾ ਫਿਰ ਇਹ ਕੰਮ ਥੋੜਾ ਜਿਹਾ ਰੁਕ ਗਿਆ ਮੇਰਾ ਨਾਮ ਲਖਸ਼ਮਰ ਹੈ ਜੀ ਮੈਨੂੰ ਆਰਦਾ ਸ਼ੌਂਕ ਪਹਿਲਾਂ ਦਾ ਸੀ ਐਕਚੁਅਲੀ ਪਰ ਇਹਨਾਂ ਮੈਨੂੰ ਪਤਾ ਨਹੀਂ ਸੀ ਮੇਰੇ ਚ ਇੰਨਾ ਹੁੰਦਾ ਰਹੇਗਾ ਫਿਰ ਇਹ ਲੋਕਡਾਊਨ ਵਿੱਚ ਮੈਂ ਦੇਖਿਆ ਸਾਰੇ ਫ੍ਰੀ ਬੈਠੇ ਹੁੰਦੇ ਦੋ ਸਾਲ ਦੋ ਤਿੰਨ ਸਾਲ ਤੋਂ ਪਤਾ ਹੈ ਇਦਾਂ ਹੀ ਲੋਕਡਾਊਨ ਚ ਲੰਘ ਗਿਆ ਫਿਰ ਫ੍ਰੀ ਬੈਠੇ ਹਣ ਮम्मा ਨੇ ਕਹਿਣਾ ਤੂੰ ਇਦਾਂ ਕਰਦਾ ਪਹਿਲਾਂ ਡਰਾਇੰਗ ਕਰਦਾ ਰਹੀਂ ਤੂੰ ਡਰਾਇੰਗ ਕਰ ਲੈ ਫਿਰ ਮੈਂ ਇੱਕ ਸਿੰਪਲ ਇੱਕ ਡਰਾਇੰਗ ਬੁੱਕ ਲਈ ਇੱਕ ਪੈਨਸਲ ਲਈ ਉੱਤੋਂ ਬਾਅਦ ਮੈਂ ਡਰਾਇੰਗ ਕਰਨੀ ਸਟਾਰਟ ਕਰਤੀ ਫਿਰ ਬਾਅਦ ਵਿੱਚ ਦੇਖ ਮੇਰਾ ਹੋਰ ਉਚੀ ਵਧੀ ਇਹ ਚੀਜ਼ ਨੂੰ ਲੈ ਕੇ ਫਿਰ ਯੂਟਿਊਬਰ ਆਈ ਸੋਸ਼ਲ ਮੀਡੀਆ ਰਹੀ ਮੈਂ ਹੋਰ ਐਕਸਪਲੋਰ ਕੀਤਾ ਆਟ ਬਾਰੇ ਜਾਣਿਆ ਵੱਡੇ ਵੱਡੇ ਆਰਟਿਸਟ ਦੇਖਿਆ ਕਿ ਉਹ ਕਿਦਾਂ ਆਰਟ ਕਰਦੇ ਆ ਕਿਦਾਂ ਕਿਸੇ ਦਾ ਫੇਸ ਸਟਰਕਚਰ ਬਣਾ ਦਿੰਦੇ ਆ ਕਿਦਾਂ ਕਿਹਦਾ ਏਅਰ ਬਣਾਉਂਦੇ ਕਿਹਦੇ ਅੱਖ ਕੰਨ ਕਿਦਾਂ ਬਣਾਉਂਦੇ ਆ ਤੇ ਉਥੋਂ ਮੈਂ ਥੋੜਾ ਇਨਸਪਾਇਰ ਹੋ ਕੇ ਫਿਰ ਮੈਂ ਹੋਰ ਲੂੰਗਾ ਵਰਿਆ ਚੀਨ ਲੈ ਕੇ ਸਾਰ ਇਹਦਾ ਸਾਰਾ YouTube ਤੋਂ ਹੀ ਸਿੱਖਿਆ ਹੈ ਪੈਨਸਿਲ ਸਕੈਚ ਔਰ ਪੇਂਟਿੰਗ ਕਲਰ ਵਗੈਰਾ ਦੀ ਪਹਿਚਾਨ ਸਰ ਐਕਚੁਅਲੀ ਸਾਡੇ ਇਸ ਏਰੀਆ ਛੋਟਾ ਅਤੇ ਮੈਂ ਬਾਹਰ ਸਿੱਖਣ ਦੀ ਐਕਚੁਅਲੀ ਕੋਸ਼ਿਸ਼ ਕੀਤੀ ਬਟਨ ਆ ਬਾਹਰ ਪੈਸੇ ਬਹੁਤ ਮੰਗਦੇ ਹਫਤੇ ਦੋ ਦਿਨ ਜਾਣਾ ਹੁੰਦਾ ਵੀ 4 4 3-4000 ਰੁਪਿਆ ਉਹਦੇ ਫੀਸ ਹੁੰਦੀ ਸੀ ਫਿਰ ਮੈਂ YouTube ਰਾਹੀਂ ਵੱਡੇ ਵੱਡੇ ਆਰਟਿਸਟ ਦੇਖਦਾ ਉੱਥੋਂ ਪੈਨਸਿਲਸ ਦਾ ਪਤਾ ਕੀਤਾ ਕਿਹੜੀ ਪੈਨਸਿਲਸ ਹੁੰਦੀ ਆ ਕਿਹੜੇ ਕਲਰਸ ਯੂਜ਼ ਕਰਦੇ ਆ ਉਹਨਾਂ ਨੂੰ ਫਾਲੋ ਕੀਤਾ ਗਾਈਡੈਂਸ ਵੀ ਮਿਲੀ ਉਹਨਾਂ ਦੀ ਕੁਝ ਗਾਈਡੈਂਸ ਕਈ ਆਰਟਿਸਟ ਦੱਦੇ ਹੀ ਕਿ ਮੈਂ ਉਹਨਾਂ ਨੂੰ ਮੈਸੇਜ ਕਰਦਾ ਹੀ ਉਹ ਦੇਖ ਵੀ ਲੈਂਦੇ ਸੀ ਫਿਰ ਉੱਥੋਂ ਪੁੱਛਦਾ ਸੀ ਹਾਂਜੀ ਸਰ ਇੱਥੇ ਕਿੱਦਾਂ ਪੈਂਸਿਲਸ ਯੂਜ਼ ਹੁੰਦੀਆਂ ਪਈ ਆ ਕਲੇਰ ਟੰਗਨਾ ਯੂਜ਼ ਹੁੰਦੀ ਪਈ ਆ ਜਿਹੜੇ హెਅਰ ਬਣਾਣੇ ਆ ਕਿ ਇਅਰ ਬਣਾਣੇ ਆ ਕਿਦਾਂ ਬਣਾਣੇ ਉਹਨਾਂ ਕੋਲ ਕੁਝ ਕੁਝ ਹਾਂਜੀ ਔਰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਇਹਨੂੰ ਜਦੋਂ ਮਤਲਬ ਫਾਦਰ ਜੀ ਦਾ ਜਦੋਂ ਹੋਈ ਹੋਗੇ 2 ਸਾਲ ਹੋ ਗਏ 1.5 ਸਾਲ ਫਿਰ ਉਸ ਤੋਂ ਬਾਅਦ profession ਦੇ ਤੌਰ ਤੇ ਆਪਣਾਣ ਦੀ ਕੋਸ਼ਿਸ਼ ਕੀਤੀ profession ਤੌਰ ਤੇ ਆਪਣਾਣ ਦੀ ਕੋਸ਼ਿਸ਼ ਕੀਤੀ ਸੀ ਬਟ ਮੈਂ ਤੁਹਾਨੂੰ ਦੱਸਿਆ ਵਾ ਕਿ ਮੈਂ ਬਾਅਦ ਗਿਆ ਕਿਸ ਸਿੱਖਣ ਵਾਸਤੇ ਕਿ ਚੱਲ ਕੇ ਤੋਂ ਹੋਰ ਡਿਵੈਲਪ ਕਰਦਾ ਹਾਂ ਚੀਜ਼ ਨੂੰ ਲੈ ਕੇ ਬਟ ਫੀਸ ਕਾਫੀ ਜ਼ਿਆਦਾ ਹੋਣ ਕਾਰਨ ਫਿਰ ਇਹ ਕੰਮ ਥੋੜਾ ਜਿਹਾ ਰੁਕ ਗਿਆ ਤੁਸੀਂ ਦੱਸਿਆ ਕਿ ਪੇਂਟਿੰਗ ਬਣਾਣ ਆਂਦੇ ਸੀ ਬੱਚੇ ਉਹਨਾਂ ਕੋਲ ਪੈਸਾ ਮਤਲਬ ਕਾਫੀ ਲੋਕ ਜਿਹੜੇ ਜਾਣਕਾਰ ਹੈ ਉਹਨਾਂ ਕੋਲ ਪੈਸੇ ਵਗੈਰਾ ਲੈਂਦੇ ਸੀ ਨਹੀਂ ਸਰ ਪਹਿਲਾਂ ਤਾਂ ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਇਹ ਤੋਂ ਕੋਈ ਇਨਕਮ ਵੀ ਅਰਨ ਕਰ ਸਕਦੇ ਹਾਂ ਫਿਰ ਬਾਅਦੋਂ YouTube 'ላይ ਦੇਖਦਾ ਸੀ ਕਿ ਆਰਟਿਸਟ ਇਹਨੂੰ ਵੇਚਦੇ ਆ ਇੱਕ ਤਾਂ ਸੇਲ ਕਰਦੇ ਪੇਂਟਿੰਗ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੂੰ ਬਣਾਉ ਕੋਈ ਗੱਲ ਨਹੀਂ ਪਰ ਉਹਨਾਂ ਕੋਲ ਮੈਂ ਪੈਸੇ ਨਹੀਂ ਮੰਗਦਾ ਸੀ ਫਿਰ ਉਹ ਖੁਦ ਖੁਸ਼ ਹੋ ਕੇ ਪੈਸੇ ਦੇ ਕੇ ਜਾਂਦੇ ਸੀ ਕਿ ਚਲ ਮਿਹਨਤ ਆ ਤੇਰੀ ਕਿਤੇ ਕਿਤੇ ਪੇਂਟਿੰਗ ਬਣਾ ਚੁੱਕੇ ਹੁੰਦੇ ਮੈਂ ਕਾਫੀ ਗੁਰੂ ਦੀ ਕੋਈ ਐਕਟਰਸ ਦੀ ਸਿੰਗਰਸ ਦੀ ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ ਲਤਾ ਲਤਾ ਮੰਗੇਸ਼ਕਰ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਊਦੀ ਦੇ ਕਈ ਐਕਟਰਸ ਤੇ ਨਾਲ ਸਾਡੇ ਡੀਜੀਪੀ ਸਰ ਪੰਜਾਬ ਦੇ ਗੁਰਵ ਯਾਦਵ ਉਹਨਾਂ ਦੀ ਫੋਟੋ ਬਣਵਾਈ ਫਿਰ ਐਸਐਸਪੀ ਸਾਹਿਬ ਦੀ ਫੋਟੋ ਬਣਾਈ ਉਹਨਾਂ ਦੀ ਹਾਂਜੀ ਗੁਰਦਾਸਪੁਰ ਦੇ ਯਾਦਗਾਰ ਪੇਂਟਿੰਗ ਜਿਹੜੀ ਯਾਦ ਹੋਏ ਜਿਹੜਾ ਮੋਮੈਂਟ ਯਾਦ ਆਂਦਾ ਹੋਏ ਪੇਂਟਿੰਗ ਨਾਲ ਰਿਲੇਟਡ ਹਾਂ ਸਰ ਉਹਨੇ ਮੈਂ ਐਸਐਸਪੀ ਸਰਦੀਪ ਬਣਾਈ ਸਾਡੇ ਗੁਰਦਾਸਪੁਰ ਦੇ ਵਿਧਿਆਮਰੀ ਜੀ ਉਤੇ ਉਹਨਾਂ ਨੇ ਖੁਦ ਮੈਨੂੰ ਆਪਣੇ ਘਰ ਬੁਲਾਇਆ ਇਨਵਾਈਟ ਕੀਤਾ ਸੀ ਤੇ ਬਹੁਤ ਅਪਰੀਸ਼ੀਏਟ ਕੀਤਾ ਕਿ ਕੋਈ ਮਤਲਬ ਏਰੀਆ ਚ ਬੱਚਾ ਕੋਈ ਇਦਾਂ ਕਰਨ ਦੇਆ ਮੇਰੀ ਫੋਟੋ ਬਣਾਈ ਪੂਰੀ ਹੂ ਬਹੂ ਉਹਨਾਂ ਦੀ ਫੋਟੋ ਨਹੀਂ ਹਾਂਜੀ ਹੋਰ ਕੋਈ ਇੱਛਾ ਵੀ ਰੱਖੀ ਹੋਣਾ ਹਾਂਜੀ ਅਛਾ ਇਹ ਕਿ ਮੈਂ ਚਾਹੁੰਦਾ ਹਾਂ ਕਿ ਮੈਂ ਪੁਲਿਸ ਵਾਲਿਆਂ ਦੀ ਮਦਦ ਕਰਾਂ ਇਹ ਚੀਜ਼ ਨੂੰ ਲੈ ਕੇ ਜਿਵੇਂ ਅਪਰਾਧੀਆਂ ਦੇ ਸਕੈਚ ਬਣਾਣੇ ਉਹ ਜਿੱਦਾਂ ਇੰਟੈਲੀਜੈਂਸ ਵਿੱਚ ਲੋਡ ਪੈਂਦੀ ਹੈ ਚੀਜ਼ਾਂ ਦੀ ਤਾਂ ਰੱਖੀ ਠੀਕ ਹੈ ਉਹ ਉਹਨਾਂ ਨੇ ਕਿਹਾ ਹਾਂਜੀ ਕੋਈ ਨਹੀਂ ਜ਼ਰੂਰ ਮੈਂ ਲਕਸ਼ਪਤੰਦ ਦੱਸਦਾ ਤੁਹਾਨੂੰ ਇਹ ਚੀਜ਼ ਨੂੰ ਬਹਿ ਕੇ ਅਪਰੀਸ਼ੀਏਟ ਕੀਤਾ ਮੈਨੂੰ ਅੱਗੋਂ ਕੀ ਕਰਨ ਦਾ ਇਰਾਦਾ ਹੈ ਮੈਂ ਅੱਗੇ ਆਹੀ ਚਾਹੁੰਦਾ ਕਿ ਮੈਂ ਇਹ ਚੀਜ਼ ਨੂੰ ਹੋਰ ਡਿਵੈਲਪ ਕਰਾਂ ਹੋਰ ਕਰਾਂ ਮਿਹਨਤ ਕਰਾਂ ਇਹ ਚੀਜ਼ ਨੂੰ ਲੈ ਕੇ ਤੇ ਸਾਡੇ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਾਂ ਕਿਉਂਕਿ ਇਹ ਛੋਟਾ ਇੰਨਾ ਛੋਟਾ ਜਿਹੇ ਰਿਹਾ ਇੱਥੇ ਇਹ ਚੀਜ਼ਾਂ ਨੂੰ ਇੰਨਾ ਨਹੀਂ ਪ੍ਰਮੋਟ ਕੀਤਾ ਜਾਂਦਾ ਅੱਜ ਦਾ ਯੂਥ ਅਪਰਾਧ ਵੱਲ ਨਸ਼ੇ ਵੱਲ ਟਰੈਕ ਕਰ ਰਿਹਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਇਹ ਦੇਣਾ ਕਿ ਇਹ ਵੀ ਇੱਕ ਦਲਦਲੀ ਨਸ਼ਾ ਵਗੈਰਾ ਇਹਦੇ ਵਿੱਚ ਨਾ ਮੜੋ ਘਰ ਉੱਜੜ ਜਾਂਦੇ ਨੇ ਮੈਂ ਚਾਹੁੰਦਾ ਵਾਂ ਕਿ ਲੋਕ ਤੁਸੀਂ ਆਰਟ ਕਰੋ ਆਰ ਅੰਦਰ ਦੇ ਆਰਟ ਨੂੰ ਨਿਕਾਲੋ ਹਰੇਕ ਬੰਦੇ 'ਚ ਕੋਈ ਨਾ ਕੋਈ ਕਲਾ ਹੁੰਦੀ ਆ ਬਸ ਲੱਭਣ ਦੀ ਲੋੜ ਹੁੰਦੀ ਵਿੱਚੋਂ ਤੇ ਮੈਂ ਇਹੀ ਕਹਣਾ ਕਿ ਮਿਹਨਤ ਕਰੋ ਆਪਣੇ ਮਾਪਿਆਂ ਨੂੰ ਰੌਸ਼ਨ ਕਰੋ غلط ਪਾਸੇ ਨਾ ਜਾਓ غلط ਪਾਸੇ ਨਾ ਜਾਓ